ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ hindustan fastnews। Hindustan fastnews ਦੇਖਣ ਵਾਲੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਮੈਂ ਹਾਂ ਰਵੀ। ਅੱਜ ਮੈਂ Ludhiana ਦੇ ਸ਼ਿਵ ਚੌਂਕ ਦੇ ਵਿਖੇ ਆਇਆ ਹਾਂ, ਜਿੱਥੇ ਕਿ ASI Satnam Singh ਚਲਾਨ ਕਰ ਰਹੇ ਨੇ ਤੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਚਲਾਨ ਦੀ, ਜੇ ਚਲਾਨ ਕਰ ਰਿਹਾ ਸਤਨਾਮ ਜੀ। ਤੁਹਾਨੂੰ ਤਸਵੀਰਾਂ ਵੀ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਜੇ ਕਿ ਮੌਕੇ ਤੇ ਜਿਹੜੇ ਚਲਾਨ ਕਰਦੇ ਪਏ ਨੇ, ਜਿਹੜੇ ਗੱਡੀ ਦੀ ਚਲਾਨ ਕੀਤਾ ਇਹਨਾਂ ਨੇ। ਤੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਸਤਨਾਮ ਸਿੰਘ ਨੇ ਚਲਾਨ ਕੀਤਾ। ਅਸੀਂ ਪੁੱਛਣ ਦੀ ਕੋਸ਼ਿਸ਼ ਕਰਾਂਗੇ, ਸਤਨਾਮ ਸਿੰਘ ਨੇ ਕਿਸ ਚੀਜ਼ ਦਾ ਚਲਾਨ ਕੀਤਾ ਜੀ?
ਇਹ ਨਾ ਸ਼੍ਰੀਮਾਨ ਜੀ ਰੌਂਗ ਪਾਰਕਿੰਗ ਖੜਦੇ ਆ ਇੱਥੇ ਰੋਡ ਤੇ, ਬਹੁਤ ਜ਼ਿਆਦਾ ਰੌਂਗ ਪਾਰਕਿੰਗ ਕਰਦੇ ਆ, ਖੜੇ ਕਰ ਦਿੰਦੇ ਆ, ਟ੍ਰੈਫਿਕ ਦਾ ਆਵਾਜਾਈ ਦੇ ਵਿੱਚ ਪ੍ਰੋਬਲਮ ਪੈਂਦੀ ਆ। ਜਿਵੇਂ ਕਿ ਆ ਸਾਰੇ ਖੜੇ ਹੁੰਦੇ ਸੀ, ਆ ਗੱਡੀਆਂ ਦੇ ਵੀ ਚਲਾਨ ਕਰਤੇ ਆ ਦੋਨਾਂ ਦੇ, ਬਾਕੀ ਆਟੋਆਂ ਦੇ ਚਲਾਨ ਕੀਤੇ ਆ। ਤੇ ਇਹਨਾਂ ਦੀ ਕੰਪਲੇਂਟਾਂ ਵੀ ਬਹੁਤ ਆ ਕਿ ਆ ਇਹਨਾਂ ਦੀ ਏਜੰਸੀ ਹੋਣ ਕਰਕੇ ਨਾ ਜੀ ਇੱਥੇ ਮੋਰੇ ਸਾਹਮਣੇ 3 ਵੀਲਰ ਆਟੋ ਬਹੁਤ ਜ਼ਿਆਦਾ ਖੜਦਾ ਹੈ। ਇਸ ਕਰਕੇ ਇਹਨਾਂ ਰੌਂਗ ਪਾਰਕਿੰਗ ਵਿਦਆਊਟ ਲਾਇਸੈਂਸ ਚਲਾਨ ਕੀਤਾ। ਇਹਨਾਂ ਕੋਲ ਲਾਇਸੈਂਸ ਵੀ ਨਹੀਂ ਸੀਗਾ ਜੀ ਸਰ।
ਹੁੱਲੜਬਾਜੀ ਕਰਦੇ ਆ, ਉਸ ਤੋਂ ਇਲਾਵਾ ਜਿਹੜੇ ਅਣਗਹਿਲੀ ਬਹੁਤ ਕਰਦੇ ਆ, ਇਹਨਾਂ ਨੂੰ ਕੀ ਜਵਾਬ ਦੇਣਾ ਚਾਹੋਗੇ?
ਦੇਖੋ ਜੀ, ਹੁਣ ਤਾਂ ਕੋਈ ਉਹ ਸਿਸਟਮ ਨਹੀਂ ਹੈਗਾ। ਆਪਾਂ ਦੇਖ ਲੈਂਦੇ ਆ ਕਿਹੜਾ ਕਿੱਦਾਂ ਦਾ, ਜਿਵੇਂ ਤਿੰਨ ਚੜ੍ਹ ਕੇ ਜਾਂਦੇ ਆ, ਨੰਬਰ ਪਲੇਟ ਆ, ਉਹ ਰੁਕਦੇ ਘੱਟ ਨੇ। ਹੁਣ ਫੋਟੋ ਹੋ ਜਾਂਦੀ ਆ, ਆਪਾਂ ਆਪਣੇ ਮੋਬਾਈਲ ਤੋਂ ਫੋਟੋ ਕਰਕੇ ਵੀ ਉਹਨਾਂ ਦਾ ਜਿਹੜਾ ਵਾ ਡਿਜੀਟਲ ਚਲਾਨ ਕੀਤਾ ਜਾਂਦਾ। ਇਹ ਬੇਨਤੀ ਕਰਦੇ ਜੀ, ਆਪਣੇ ਡਾਕੂਮੈਂਟ ਕਾਗਜ਼ ਪੂਰੇ ਰੱਖੋ, ਬਿਲਕੁਲ ਸਹੀ ਚੱਲੋ, ਰੌਂਗ ਸਾਈਡ ਨਾ ਕਰੋ। ਬਾਕੀ ਜੋ ਮਾਨਯੋਗ ਸੀਪੀ ਸਾਹਿਬ ਦੀਆਂ, ਡੀਸੀਪੀ ਸਾਹਿਬ ਦੇ, ਡੀਸੀਪੀ ਸਾਹਿਬ ਮੈਡਮ, ਜੋ ਉਹਨਾਂ ਦੇ ਹਦਾਇਤਾਂ ਮੁਤਾਬਕ ਜਿਵੇਂ ਆ ਵੀ ਜੇ ਕੋਈ ਹੁੱਲੜਬਾਜ਼ੀ ਕਰਦਾ, ਜਿਵੇਂ ਵੀ ਜੇ ਨਹੀਂ ਰੁਕਦਾ ਤਾਂ ਉਹਦੀ ਫੋਟੋ ਕਰਕੇ ਆਪਾਂ ਡਿਜੀਟਲ ਚਲਾਨ ਜ਼ਰੂਰ ਕਰਦੇ।
ਸੋ ਤੁਸੀਂ ਦੇਖਿਆ, ASI Satnam Singh ਨੇ ਆਪਣੀ ਜਾਣਕਾਰੀ ਦਿੱਤੀ। ਕੈਮਰਾ ਪਰਸਨ ਵਿਨੋਦ ਦੇ ਨਾਲ ਬਿਊਰੋ ਰਿਪੋਰਟ, ਲੁਧਿਆਣਾ।